ਨਾਭਾ ਰਿਆਸਤ ਦੇ ਆਖਰੀ ਮਹਾਰਾਜੇ ਦਾ ਦੇਹਾਂਤ ਹੋ ਗਿਆ। ਬਹੱਤਰ ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਕੁਮਾਰ ਹਿੰਮਤ ਸਿੰਘ, ਜਿਨ੍ਹਾਂ ਦਾ ਸੰਸਕਾਰ ਸ਼ਾਹੀ ਸਮਾਧਾਂ ਵਿਖੇ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਕੀਤਾ ਗਿਆ। ਐਮਐਲਏ ਨਾਭਾ ਦੇਵ ਮਾਨ ਵੀ ਮੌਕੇ ਤੇ ਪਹੁੰਚੇ ਨੇ। ਹੋਰ ਕਈ ਉੱਚ ਸ਼ਖਸੀਅਤਾਂ ਨੇ ਨਮ ਅੱਖਾਂ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਮਹਿਲ ਵਿੱਚ ਮੌਜੂਦ ਹਰ ਇੱਕ ਦੀ ਅੱਖ ਨਮ ਹੈ, ਭਾਵੁਕਤਾ ਵਾਲਾ ਮਾਹੌਲ ਹੈ। ਪਹਿਲਾਂ ਪਾਰਥਿਕ ਸਰੀਰ ਨੂੰ ਹੀਰਾ ਮਹਿਲ ਦੇ ਵਿੱਚ ਲੋਕਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਗਿਆ ਤੇ ਫਿਰ ਸ਼ਾਹੀ ਸਮਾਧਾਂ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ, ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਐਸਜੀਪੀਸੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ ਦੇ ਨਾਲ ਐਮਐਲਏ ਗੁਰਦੇਵ ਸਿੰਘ ਮਾਨ ਵੀ ਮੌਕੇ ਤੇ ਮੌਜੂਦ ਰਹੇ। ਤਸਵੀਰਾਂ ਨੇ ਸ਼ਾਹੀ ਸਮਾਧਾਂ ਵਿਖੇ, ਜਿੱਥੇ ਰੀਤੀ ਰਿਵਾਜ਼ਾਂ ਦੇ ਨਾਲ ਬਹੱਤਰ ਸਾਲਾ ਨਾਭਾ ਰਿਆਸਤ ਦੇ ਆਖਰੀ ਮਹਾਰਾਜੇ ਦਾ ਸੰਸਕਾਰ ਕੀਤਾ ਗਿਆ। ਮਹਾਰਾਜਾ ਹਿੰਮਤ ਸਿੰਘ ਨੂੰ ਸਭ ਨੇ ਨਮ ਅੱਖਾਂ ਨਾਲ ਸ਼ਰਧਾਂਜਲੀ ਦਿੱਤੀ ਹੈ।
ਚੰਡੀਗੜ੍ਹ ਵਾਲੇ ਵੀ ਆਏ।
ਇਹ ਖਬਰ ਹੈ ਜੀ, ਅ, ਰਿਆਸਤ ਨਾਭਾ ਦੇ ਅ, ਰਾਜਾ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਬੇਟੇ ਅ, ਮਹਾਰਾਜਾ ਹਿੰਮਤ ਸਿੰਘ ਹੋਰੀ, ਜਿਹੜੇ ਕਿ ਬਹੱਤਰ ਸਾਲ ਦੀ ਉਮਰ ਦੇ ਵਿੱਚ ਵੇਦਾਂਤਾ ਹੋਟ ਹ- ਹਸਪਤਾਲ ਦਿੱਲੀ ਦੇ ਵਿੱਚ ਉਹਨਾਂ ਦੀ ਕੱਲ੍ਹ ਮੌਤ ਹੋਈ ਹੈ। ਅੱਜ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਹੀਰਾ ਮਹਿਲ ਨਾਭਾ ਦੇ ਵਿਖੇ ਲਿਆਂਦਾ ਗਿਆ, ਸੰਗਤ ਦਰਸ਼ਨ ਕਰ ਰਹੀ ਹੈ। ਇਸ ਤੋਂ ਬਾਅਦ ਸੰਸਕਾਰ ਹੈ ਜੀ। ਔਰ ਪੂਰੇ ਨਾਭਾ ਸ਼ਹਿਰ ਦੇ ਵਿੱਚ ਔਰ ਜਿਹੜੇ ਵੀ ਪਿਆਰ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਜੀ ਦੇ ਪਰਿਵਾਰ ਨੂੰ, ਸਾਰਿਆਂ ਦੇ ਵਿੱਚ ਸ਼ੋਕ ਦੀ ਲਹਿਰ ਆ ਔਰ ਸਾਰੇ ਆ ਕੇ ਇੱਥੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ। ਸੋ ਮੈਂ ਵੀ ਅ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ, ਕਿਉਂਕਿ ਰਿਆਸਤ ਜਿਹੜੀ ਹੈ ਇਹ ਇੱਕ ਵੱਖਰੀ ਰਿਆਸਤ ਵਜੋਂ ਜਾਣੀ ਜਾਂਦੀ ਹੈ ਨਾਭਾ ਰਿਆਸਤ, ਚਾਹੇ ਉਹ ਅ, ਸਿੱਖ ਮੈਰਿਜ ਐਕਟ ਲਾਗੂ ਕਰਨ ਦੀ ਗੱਲ ਹੈ, ਚਾਹੇ ਉਹ ਇੱਕ ਧਰਮੀ ਰਾਜ ਦੀ ਗੱਲ ਹੈ, ਔਰ ਉਸ ਖਾਨਦਾਨ ਦੇ ਵਿੱਚੋਂ ਕਿਸੇ ਪਰਿਵਾਰ ਦਾ ਤੁਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ। ਬਹੁਤ ਵੱਡਾ ਘਾਟਾ ਤੇ ਦਿਲ ਉਦਾਸ ਹੈ ਜੀ, ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਮਹਾਰਾਜਾ ਸਾਹਿਬ ਨਾਭਾ ਬਹੁਤ ਪੈਟਰੀਅਟ ਹੋਏ ਨੇ। ਆਪਣੇ ਦੇਸ਼ ਦੇ ਲਈ, ਕੌਮ ਦੇ ਲਈ ਉਹਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਮਹਾਰਾਜਾ ਮਾਤਾ ਸਾਹਿਬ ਦਾ ਅੱਜ ਦੇਹਾਂਤ ਹੋਇਆ। ਅੱਜ ਅਸੀਂ ਸਾਰੇ ਜਾਣੇ, ਸਾਰਾ ਨਾਭਾ ਹੀ ਇਕੱਠਾ ਹੋਇਆ ਹੋਇਆ ਤੇ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਇਕੱਠੇ ਹੋਏ ਹਾਂ। ਸਾਰੇ ਜਾਣੇ ਰਲ ਕੇ ਅਸੀਂ ਪਰਮਾਤਮਾ ਅੱਗੇ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਇਹੋ ਜਿਹੇ ਪੈਟਰੀਓਟ ਰਾਜੇ ਹੋਏ ਨੇ, ਇੰਨਾ ਧਾਰਮਿਕ ਰਾਜ ਚਲਾਇਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਹ
ਮਹਾਰਾਜਾ ਰਿਪੁਦਮਨ ਸਿੰਘ ਦੇ ਪੋਤਰੇ, ਮਹਾਰਾਜਾ ਪ੍ਰਤਾਪ ਸਿੰਘ ਦੇ ਸੁਪੁੱਤਰ ਰਾਜਾ ਕੁਮਾਰ ਹਿੰਮਤ ਸਿੰਘ ਜੀ ਸਵਰਗਵਾਸ ਹੋ ਗਏ ਨੇ। ਬਹੁਤ ਦੁੱਖ ਦੀ ਘੜੀ ਹੈ। ਇਸ ਨਾਭਾ ਰਿਆਸਤ ਦੇ ਸ਼ਾਹੀ ਪਰਿਵਾਰ ਨੇ ਪੰਥ ਦੀ, ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਦੇਸ਼ ਦੀ ਸੇਵਾ ਕੀਤੀ ਹੈ। ਇਹਨਾਂ ਨੇ ਇਸ ਦੀ ਸੇਵਾ ਵਾਸਤੇ ਆਪਣਾ ਰਾਜ ਭਾਗ ਵੀ ਕੁਰਬਾਨ ਕਰਤਾ ਸੀ। ਬਹੁਤ ਵਧੀਆ ਰਾਜ ਰਿਹਾ ਇਹਨਾਂ ਦਾ ਅਤੇ ਇਹਨਾਂ ਦਾ ਜਾਣ ਦਾ ਬਹੁਤ ਵੱਡਾ ਦੁੱਖ ਹੈ। ਇੱਕ ਸਿਆਣਾ ਜਿਹੜਾ ਰਾਜਾ ਸੀ, ਇੱਕ ਸਿਆਣਾ ਇਨਸਾਨ ਸੀ, ਉਹ ਸਾਡੇ ਤੋਂ ਜੁਦਾ ਹੋ ਗਿਆ। ਅਤੇ ਇਸ ਦੁੱਖ ਦੀ ਘੜੀ ਵਿੱਚ ਮੈਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ, ਸਮੁੱਚੀ ਸ਼੍ਰੋਮਣੀ ਵੱਲੋਂ ਸ਼ਾਹੀ ਪਰਿਵਾਰ ਦੁੱਖ ਦੀ ਸਾਂਝ ਪਾਉਣਾ।
ਜਿਹੜੀ ਇਹ ਰਿਆਸਤ ਨੂੰ ਫਾਂਸੀ ਦੇ ਪਹਿਲਾਂ ਰ- ਮਹਾਰਾਜਾ ਜਸਵੰਤ ਸਿੰਘ ਨੂੰ ਵੀ ਇਸ ਤਰ੍ਹਾਂ ਬੇਦਖਲ ਕੀਤਾ ਗਿਆ ਸੀਗਾ ਆਜ਼ਾਦ ਵਿਚਾਰਾਂ ਕਰ ਕਰਕੇ ਤੇ ਇਸ ਕਰਕੇ ਸੀਗਾ। ਤੇ ਇਸੇ ਤਰ੍ਹਾਂ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਇਹ ਬੇਟੇ ਆਪਣੇ ਸਰਦਾਰ ਕੀ ਨਾਂ ਦਾ ਜੀ, ਹਾਂਜੀ ਸਿੰਘ ਜੀ, ਤੇ ਹਾਂਜੀ, ਤੇ ਇਹ ਵੀ ਅ, ਸਰੀਰ ਛੱਡ ਗਏ ਨੇ ਤੇ ਇਹਨਾਂ ਦੀ ਦੂਸਰੀ ਤੀਸਰੀ ਪੀੜ੍ਹੀ ਹੈ। ਤੇ ਲੇਕਿਨ ਅ, ਇਹਨਾਂ ਦੇ ਅੱਜ ਇਸ ਘਟਨਾ ਦੇ ਨਾਲ, ਇੱਥੇ ਹੋਣ ਦੇ ਨਾਲ, ਸੰਸਕਾਰ ਹੋਣ ਦੇ ਨਾਲ ਸਾਰੀ ਹਿਸਟਰੀ ਦਿਮਾਗ 'ਚ ਤਾਜ਼ਾ ਹੋ ਗਈ ਹੈ, ਦੁਬਾਰਾ ਉਹੀ ਮੁੜ ਹਿਸਟਰੀ ਚੱਲ ਪਈ ਹੈ।
ਜੀ, ਅੱਜ ਸਾਰਿਆਂ ਨਾਲੋਂ ਬੜਾ ਦੁੱਖ ਭਰਿਆ ਦਿਨ ਹੈ। ਸਾਡੇ ਸ਼ਹਿਰ ਦੇ ਮਹਾਰਾਜਾ ਦੀ ਅੱਜ ਦੇਹਾਂਤ ਹੋ ਗਿਆ ਕੱਲ੍ਹ। ਅੱਜ ਉਹਨਾਂ ਦਾ ਸੰਸਕਾਰ ਹੈ। ਸਾਡਾ ਸਾਰਾ ਸ਼ਹਿਰ ਨਾਭਾ ਸੋਗ 'ਚ ਡੁੱਬਿਆ ਹੋਇਆ ਹੈ। ਇਹੋ ਜਿਹੇ ਮਨੁੱਖ ਬਹੁਤ ਘੱਟ।
ਸਾਊ ਸ਼ਰੀਫ ਉਹ ਬਜ਼ੁਰਗ ਸਾਡੇ ਗਏ ਨੇ, ਦੁੱਖ ਹੈ। ਔਰ ਮੇਰਾ ਜਿਹੜਾ ਮੈਂ ਪਰਿਵਾਰ ਦੇ ਨਾਲ ਖੜਾ ਇਸ ਵਕਤ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦਾ ਉਹਨਾਂ ਦੇ ਦੁੱਖ 'ਚ।